ਤੇਰੇ ਮੇਰੇ ਦਿਲ ਦੀਆਂ ਬੂਹੇ ਬਾਰੀਆਂ।
ਹਾਏ ਹਾਏ ਹਾਏ, 34 35 ਸਾਲ ਦੀ ਉਮਰ ਵਿੱਚ ਦੀਪੇ ਤੂੰ ਪਾਗਲ ਤਾਂ ਨਹੀਂ ਹੋ ਗਿਆ? ਤੇਰੇ ਬਾਪੂ ਦਾ ਤੇ ਮੇਰਾ ਵਿਆਹ 20 20 ਸਾਲ ਦੀ ਉਮਰ 'ਚ ਹੋ ਗਿਆ ਸੀ।
ਉਹ ਫਿਟੇ ਮੂੰਹ ਤੇਰੇ, ਮੈਂ ਤੈਨੂੰ ਵਿਆਹ ਦੀ ਸਲਾਹ ਦਿੰਦਾ, ਤੂੰ ਮੈਨੂੰ ਗਲਤ ਰਾਏ ਦੱਸਦਾ।
ਹਾਂ ਗਿੱਪੀ, ਕਿਵੇਂ ਲੋਕਾਂ ਨਾਲ ਬੋਲਣਾ ਹੈ, ਕਿਵੇਂ ਮੀਡੀਆ 'ਚ ਗੱਲ ਕਰਨੀ ਹੈ, ਇਹ ਸਾਨੂੰ ਵੀ ਰਿਹਰਸਲ ਕਰਵਾ ਦੇ।
ਡੈਡੀ ਜੀ, ਮੈਂ ਲੇਟ ਹੋ ਰਿਹਾ, ਮੈਂ ਇੰਟਰਵਿਊ ਤੇ ਚੱਲਿਆ। ਰਹੀ ਗੱਲ ਨੂੰਹ ਦੇ ਹੱਥ ਦੀ ਰੋਟੀਆਂ ਖਾਣ ਦੀ, ਤੇ ਤੁਹਾਨੂੰ 5-7 ਸਾਲ ਰੁਕਣਾ ਪੈਣਾ ਹੋਰ, ਫਿਰ ਜਾ ਕੇ ਤੁਹਾਨੂੰ ਕਿਤੇ ਨੂੰਹ ਦੇ ਹੱਥ ਦੀ ਰੋਟੀਆਂ ਮਿਲਣੀਆਂ ਨੇ।
ਤੇਰੇ ਮੇਰੇ ਦਿਲ ਦੀਆਂ ਬੂਹੇ ਬਾਰੀਆਂ।
ਦੀਪੇ ਪੁੱਤ, ਅੱਜ ਤੇਰਾ ਇੰਟਰਵਿਊ ਆ, ਵਧੀਆ ਜਿਹਾ ਪੁੱਤ ਦੇ ਕੇ ਆਈ ਚੰਗਾ।
ਮੰਮੀ, ਜਿੱਥੇ ਮੈਂ ਇੰਟਰਵਿਊ ਦੇਣ ਜਾ ਰਿਹਾ ਨਾ, ਉਹ ਮੇਰੇ ਦੋਸਤ ਦੇ ਡੈਡੀ ਦੀ ਏਜੰਸੀ ਆ। ਜੇ ਮੈਂ ਇੰਟਰਵਿਊ ਨਾ ਵੀ ਦਾਂਗਾ ਨਾ, ਤੇ ਵੀ ਉਹਨਾਂ ਨੇ ਮੈਨੂੰ ਰੱਖ ਹੀ ਲੈਣਾ ਹੈ।
ਦੀਪੇ ਪੁੱਤ, ਵਧੀਆ ਜਿਹਾ ਤੂੰ ਸਟੈਂਡ ਹੋ ਜਾ ਤੇ ਵਧੀਆ ਨੌਕਰੀ ਲੱਗ ਜਾ, ਫਿਰ ਅਸੀਂ ਤੇਰਾ ਵਿਆਹ ਕਰੀਏ ਤੇ ਸੋਹਣੀ ਜਿਹੀ ਨੂੰਹ ਲੈ ਕੇ ਆਈਏ।
ਮੰਮੀ, ਮੈਂ ਹਾਲੇ ਵਿਆਹ ਨਹੀਂ ਕਰਾਉਣਾ। ਮੇਰੇ ਜਿੰਨੇ ਦੋਸਤ ਨਾ, ਸਾਰੇ ਵੱਡੇ ਘਰਾਂ ਦੇ ਨੇ, ਉਹਨਾਂ ਦੀ ਵੱਡੀਆਂ ਵੱਡੀਆਂ ਕੋਠੀਆਂ ਨੇ। ਪਹਿਲੇ ਮੈਂ ਆਪਣੀ ਕੋਠੀ ਬਣਾਉਂਗਾ, ਇੱਕ ਵੱਡੀ ਸੋਹਣੀ ਜਿਹੀ ਕਾਰ ਲਵਾਂਗਾ, ਥੋੜ੍ਹਾ ਜਿਹਾ ਬੈਂਕ ਬੈਲੈਂਸ ਬਣਾਉਂਗਾ, ਉਸ ਤੋਂ ਬਾਅਦ ਜਾ ਕੇ 34-35 ਸਾਲ ਦੀ ਉਮਰ 'ਚ ਮੈਂ ਵਿਆਹ ਕਰਾਉਣਾ ਹੈ।
ਹਾਏ ਹਾਏ ਹਾਏ, 34 35 ਸਾਲ ਦੀ ਉਮਰ ਵਿੱਚ ਦੀਪੇ ਤੂੰ ਪਾਗਲ ਤਾਂ ਨਹੀਂ ਹੋ ਗਿਆ? ਤੇਰੇ ਬਾਪੂ ਦਾ ਤੇ ਮੇਰਾ ਵਿਆਹ 20 20 ਸਾਲ ਦੀ ਉਮਰ 'ਚ ਹੋ ਗਿਆ ਸੀ।
ਦੀਪੇ ਪੁੱਤਰ, ਵਿਆਹ ਜਿਹੜਾ ਨਾ ਉਹ ਸਹੀ ਟਾਈਮ ਦੀ ਉਮਰ 'ਚ ਕਰਾਉਣਾ ਚਾਹੀਦਾ।
ਅੱਛਾ ਡੈਡੀ ਜੀ, ਤੇ ਸਹੀ ਉਮਰ ਕਿਹੜੀ ਹੁੰਦੀ ਆ?
ਸਹੀ ਉਮਰ ਵਿਆਹ ਦੀ 21 ਤੋਂ 27 ਸਾਲ ਦੀ ਉਮਰ 'ਚ ਹੁੰਦੀ ਆ।
ਅੱਛਾ ਡੈਡੀ ਜੀ, ਫਿਰ ਮੈਨੂੰ ਇਹ ਦੱਸੋ, ਸਲਮਾਨ ਖਾਨ ਨੇ ਕਿਉਂ ਨਹੀਂ ਵਿਆਹ ਕਰਾਇਆ?
ਉਹ ਯਾਰ, ਇਹ ਵੱਡੇ ਲੋਕ ਨੇ, ਇਹਨਾਂ ਦਾ ਜੱਕ ਜਰਾ ਵੱਡਾ ਹੁੰਦਾ।
ਡੈਡੀ, ਤੁਸੀਂ ਹੁਣ ਮੈਨੂੰ ਨਾ ਗਲਤ ਰਸਤਾ ਦਿਖਾ ਰਹੇ ਹੋ।
ਉਹ ਫਿਟੇ ਮੂੰਹ ਤੇਰੇ, ਮੈਂ ਤੈਨੂੰ ਵਿਆਹ ਦੀ ਸਲਾਹ ਦਿੰਦਾ, ਤੂੰ ਮੈਨੂੰ ਗਲਤ ਰਾਏ ਦੱਸਦਾ।
ਦੀਪੇ, ਪਹਿਲਾਂ ਤੂੰ ਮੈਨੂੰ ਇਹ ਦੱਸ, ਤੂੰ ਕਾਲਜ ਵਿੱਚ ਕੋਈ ਕੁੜੀ ਦੇਖੀ ਆ ਕਿ ਜਾਂ ਅਸੀਂ ਤੇਰੇ ਲਈ ਦੇਖੀਏ?
ਹਾਂ ਪੁੱਤ, ਪਹਿਲਾਂ ਤੂੰ ਸਾਨੂੰ ਸਹੀ ਦੱਸ ਦੇ, ਫੇਰ ਨਾ ਕਹੀਂ ਕਿਤੇ ਵੀ ਇਹਨਾਂ ਨੇ ਮੇਰਾ ਵਿਆਹ ਜ਼ਬਰਦਸਤੀ ਕਰਤਾ।
ਮੈਂ ਤਾਂ ਇਹਦੇ ਹੱਥ ਦੀਆਂ ਰੋਟੀਆਂ ਖਾ ਖਾ ਕੇ ਤੰਗ ਆ ਗਿਆ। ਹੁਣ ਮੈਂ ਸਲਾਹ ਕੀਤੀ ਆ ਕਿ ਮੈਂ ਆਪਣੀ ਨੂੰਹ ਦੇ ਹੱਥ ਦੀਆਂ ਰੋਟੀਆਂ ਖਾਵਾਂ।
ਡੈਡੀ ਜੀ, ਮੈਂ ਲੇਟ ਹੋ ਰਿਹਾ, ਮੈਂ ਇੰਟਰਵਿਊ ਤੇ ਚੱਲਿਆ। ਰਹੀ ਗੱਲ ਨੂੰਹ ਦੇ ਹੱਥ ਦੀ ਰੋਟੀਆਂ ਖਾਣ ਦੀ, ਤੇ ਤੁਹਾਨੂੰ 5-7 ਸਾਲ ਰੁਕਣਾ ਪੈਣਾ ਹੋਰ, ਫਿਰ ਜਾ ਕੇ ਤੁਹਾਨੂੰ ਕਿਤੇ ਨੂੰਹ ਦੇ ਹੱਥ ਦੀ ਰੋਟੀਆਂ ਮਿਲਣੀਆਂ ਨੇ।
ਦੀਪੇ, ਮੈਂ ਤੇਰੇ ਨਾਲ ਇੱਕ ਜ਼ਰੂਰੀ ਗੱਲ ਕਰਨੀ ਆ, ਇੱਧਰ ਆ ਤੇ ਮੇਰੇ ਕੋਲ ਇੱਥੇ ਆ ਕੇ ਬੈਠ।
ਮੈਂ ਸ਼ਾਮ ਨੂੰ ਮਿਲਣਾ ਤੁਹਾਨੂੰ, ਤੁਸੀਂ ਫਿਰ ਭਾਵੇਂ ਮੈਨੂੰ ਨਾ 2 ਘੰਟੇ ਬਿਠਾ ਕੇ ਜਿੰਨੀਆਂ ਮਰਜ਼ੀਆਂ ਗੱਲਾਂ ਕਰ ਲਿਓ, ਮੈਨੂੰ ਕੋਈ ਪ੍ਰੋਬਲਮ ਨਹੀਂ।
ਦੀਪੇ, ਚੰਗਾ ਫਿਰ ਤੂੰ ਸ਼ਾਮ ਨੂੰ ਆ ਜਾਈਂ। ਜਿਹੜੀ ਮੇਰੀ ਗੱਲ ਆ ਨਾ, ਉਹ ਵੈਸੇ ਤੇਰੇ ਕੰਮ ਵਾਸਤੇ ਹੀ ਆ।
ਡੈਡੀ ਜੀ, ਤੁਹਾਡਾ ਜਿਹੜਾ ਵੀ ਕੰਮ ਹੈ ਨਾ, ਮੈਂ ਨਹੀਂ ਕਰਨਾ, ਮੈਂ ਤੇ ਮੀਡੀਆ ਲਾਈਨ ਦਾ ਹੀ ਕੰਮ ਕਰਨਾ ਹੈ। Okay, bye.
ਮੈਨੂੰ ਤੁਸੀਂ ਐਂ ਦੱਸੋ, ਕਿਹੜੀ ਗੱਲ ਕਰਨੀ ਸੀ ਦੀਪੇ ਦੇ ਨਾਲ ਤੁਸੀਂ?
ਮੇਰਾ ਜਿਹੜਾ ਸੇਠ ਹੈ ਨਾ, ਉਹਨੇ ਮੇਰੇ ਨਾਲ ਗੱਲ ਕੀਤੀ ਆ, ਕਹਿੰਦਾ ਤੂੰ ਹੋ ਚੱਲਿਆ ਹੁਣ ਬੁੜਾ ਤੇ ਤੂੰ ਆਪਣੇ ਮੁੰਡੇ ਨੂੰ ਇਸ ਲਾਈਨ 'ਚ ਪਾ।
ਹੂੰ ਹੂੰ ਦੀਪੇ ਨੇ ਇਸ ਲਾਈਨ 'ਚ ਕਿੱਥੇ ਪੈਣਾ, ਉਹ ਤਾਂ ਕਹਿੰਦਾ ਮੈਂ ਮੀਡੀਆ ਦਾ ਕੰਮ ਕਰਨਾ ਆ।
ਉਹ ਪਰ ਮੇਰੇ ਹੁਣ ਮੈਂ ਵੀ ਤਾਂ ਮਾਲਕ ਨੂੰ ਕੋਈ ਜਵਾਬ ਦੇਵਾਂ। ਉਹ ਕਹਿੰਦਾ ਹੁਣ ਤੂੰ ਰਿਟਾਇਰ ਹੋ ਰਿਹਾ, ਹੁਣ ਤੂੰ ਹੋ ਗਿਆ ਬੁੜਾ, ਤੇ ਆਪਣੇ ਦੀਪੇ ਨੂੰ ਅੱਗੇ ਕਰ, ਉਹੀ ਸਾਰੇ ਕੰਮ ਕਰ ਸਕਦਾ।
ਦੀਪੇ ਨੇ ਨਹੀਂ ਮੰਨਣਾ ਇਹ ਕੰਮ ਨੂੰ।
ਅੱਛਾ।
ਹਾਂ, ਉਹ ਕਹਿੰਦਾ ਮੈਂ ਨਹੀਂ ਇਹ ਕੰਮ ਕਰਨਾ, ਮੈਂ ਤਾਂ ਮੀਡੀਆ ਦਾ ਹੀ ਕਰੂੰਗਾ।
ਮੀਡੀਆ 'ਚ ਪਤਾ ਨਹੀਂ ਕੀ, ਮੈਨੂੰ ਤਾਂ ਸਮਝ ਨਹੀਂ ਇਸ ਮੁੰਡੇ ਦੀ ਆਉਂਦੀ ਕੋਈ, ਕਵਾਂ ਤੇ ਕੀ ਕਵਾਂ ਇਹਨੂੰ। ਹੁਣ ਮੈਂ ਉਹਨਾਂ ਨੂੰ ਕੀ ਜਵਾਬ ਦੇਵਾਂ ਅੱਗੇ ਸੇਠਾਂ ਨੂੰ?
ਉਹ ਦੀਪੇ ਨੂੰ ਬਿਠਾ ਕੇ ਇੱਕ ਵਾਰੀ ਪੁੱਛ ਲਓ ਤੁਸੀਂ ਕੀ ਕਹਿੰਦਾ ਆ, ਇਹੀ ਹੋ ਸਕਦਾ ਵਾ ਹੁਣ।
ਇਸੇ ਕਰਕੇ ਮੈਂ ਉਹਨੂੰ ਸੱਦਿਆ ਸ਼ਾਮ ਨੂੰ ਕਿ ਤੂੰ ਆ, ਮੈਂ ਤੇਰੇ ਕੰਮ ਦੀ ਗੱਲ ਕਰਨੀ ਆ ਤੇਰੇ ਨਾਲ।
ਹੂੰ ਆਹੋ, ਅੱਜ ਗੱਲ ਕਰ ਲਓ ਉਹਦੇ ਨਾਲ ਤੁਸੀਂ ਇੱਕ ਵਾਰੀ ਬਿਠਾ ਕੇ ਵੀ ਭਾਈ ਸੇਠ ਕਹਿੰਦਾ ਹੁਣ ਤੂੰ ਬੁੜਾ ਹੋ ਚੱਲਿਆ ਵੀ ਤੇਰੇ ਤੋਂ ਨਹੀਂ ਹੁੰਦਾ, ਆਪਦੇ ਮੁੰਡੇ ਨੂੰ ਲਾ ਦੇ।
ਹਾਂ ਹਾਂ ਹਾਂ,
ਹਾਂ, ਇਹ ਵੀ ਤਾਂ ਕੰਮ ਵਧੀਆ ਹੀ ਆ। ਉਹ ਤਾਂ ਕਹਿੰਦਾ ਮੈਂ ਕਰਨਾ ਨਹੀਂ ਬੈਟਰੀਆਂ ਬੂਟਰੀਆਂ ਦਾ ਕੰਮ।
ਚਲੋ। ਹੂੰ।
ਬਾਕੀ ਸਮਝਾ ਦਾਂਗੇ, ਇੱਕ ਵਾਰੀ ਕੋਲੇ ਬਿਠਾਇਓ ਤਾਂ ਸਹੀ, ਫੇਰ ਹੀ ਪਤਾ ਲੱਗੂਗਾ।
ਚੱਲ ਮੈਂ ਮੈਂ ਕਰਦਾ ਇਹਦੇ ਨਾਲ ਗੱਲ ਅੱਜ, ਆਉਂਦਾ ਨਾ ਸ਼ਾਮ ਨੂੰ, ਮੈਂ ਕਰਦਾ ਇਹਦੇ ਨਾਲ ਗੱਲ, ਬਾਕੀ ਦੇਖਦੇ ਹਾਂ ਇਹਦੀ ਕੀ ਮਰਜ਼ੀ ਆ, ਕੀ ਕਹਿੰਦਾ ਇਹ।
ਆਹੋ, ਪੁੱਛੇ ਦਾ ਹੀ ਪਤਾ ਲੱਗਣਾ ਉਹਨੂੰ।
ਹਾਂ, ਪਰ ਇਹ ਮੁੰਡਾ ਵਿਆਹ ਨੂੰ ਇੰਨਾ ਲੇਟ ਕਿਉਂ ਕਰੀ ਜਾਂਦਾ?
ਪਤਾ ਨਹੀਂ, ਅਸੀਂ ਤਾਂ ਆਪ ਕਹੀ ਜਾਂਦੇ ਹਾਂ, 22-23 ਸਾਲ ਦਾ ਹੋ ਗਿਆ। ਮੈਂ ਤਾਂ ਆਪ ਕਹਿੰਦੀ ਹਾਂ ਕਰਾਵੇ ਵਿਆਹ, ਮੇਰੇ ਤੋਂ ਵੀ ਹੁਣ ਘਰ ਦੇ ਕੰਮ ਨਹੀਂ ਇੰਨੇ ਹੁੰਦੇ।
ਜਦੋਂ ਇਹਨੂੰ ਵਿਆਹ ਦੀ ਗੱਲ ਕਹਿੰਦੇ ਆ, ਉਦੋਂ ਹੀ ਇਹ ਆਲੇ ਬਟਾਲੇ ਕਰ ਦਿੰਦਾ, ਪਤਾ ਨਹੀਂ ਕਿਉਂ ਇੰਨਾ ਲੇਟ ਕਰਦਾ।
ਹਾਂ, ਮੈਂ ਵੀ ਬਥੇਰੀ ਵਾਰੀ ਕਿਹਾ ਵਾ, ਸੁਣਦਾ ਹੀ ਨਹੀਂ ਹੈਗਾ। ਹਜੇ ਮੈਂ ਕੰਮ ਸੈੱਟ ਕਰਨਾ, ਮੈਂ ਕੰਮ ਸੈੱਟ ਕਰਨਾ, ਇਹੀ ਕਰੀ ਜਾਂਦਾ ਵਾ।
ਹੂੰ
ਮੈਂ ਤਾਂ ਇਹ ਵੀ ਕਿਹਾ ਵਾ ਜੇ ਕੋਈ ਕੁੜੀ ਹੈਗੀ ਦੱਸ ਦੇ, ਅਸੀਂ ਤਾਂ ਉਹਦੇ ਨਾਲ ਹੀ ਕਰ ਦਿੰਦੇ ਹਾਂ ਤੇਰਾ ਵਿਆਹ।
ਹੂੰ।
Good morning sir.
ਉਹ ਹਾਂ ਵੀ ਦੀਪੇ, ਕੀ ਹਾਲ ਆ?
ਹੋਰ ਕੀ ਹਾਲ ਹੈ? ਠੀਕ ਆ?
ਵਧੀਆ। ਆ ਰਹੇ ਸੀ ਮੈਂ, ਬੈਠੋ।
ਭਾਜੀ ਮੈਂ
ਹਾਂਜੀ, ਹੋਰ?
ਬਸ ਵਧੀਆ ਵਧੀਆ, ਤੁਸੀਂ ਸੁਣਾਓ?
ਹੋਰ ਦੀਪੇ, ਘਰੇ ਸਾਰੇ ਠੀਕ ਆ?
ਗਿੱਪੀ, ਮੈਂ ਤਾਂ ਠੀਕ ਹਾਂ, ਤੂੰ ਸੁਣਾ, ਤੇਰਾ ਕੀ ਹਾਲ ਹੈ? ਅੰਕਲ ਜੀ ਠੀਕ ਨੇ?
ਦੀਪੇ, ਤੇਰਾ ਤਾਂ ਮੈਨੂੰ ਸ਼ੁਰੂ ਤੋਂ ਪਤਾ ਸੀ ਤੂੰ ਮੀਡੀਆ ਲਾਈਨ 'ਚ ਕੰਮ ਕਰਨਾ ਚਾਹੁੰਦਾ, ਪਰ ਪ੍ਰੀਤੀ ਵੀ ਕਰਨਾ ਚਾਹੁੰਦੀ ਆ, ਇਹ ਮੈਨੂੰ ਅੱਜ ਪਹਿਲੀ ਵਾਰ ਪਤਾ ਲੱਗਿਆ।
ਐਕਚੁਅਲੀ ਸਰ, ਦੀਪੇ ਨੇ ਕਿਹਾ ਮੈਂ ਮੀਡੀਆ ਲਾਈਨ 'ਚ ਕੰਮ ਕਰਨਾ ਅਤੇ ਮੈਂ ਸੋਚਿਆ ਮੈਂ ਹੋਰ ਕਿੱਥੇ ਮੱਥਾ ਮਾਰਾਂਗੀ, ਮੈਂ ਵੀ ਮੀਡੀਆ ਲਾਈਨ ਜੁਆਇਨ ਕਰ ਲੈਂਦੀ ਹਾਂ।
ਜੀ ਬਸ ਸਿਰ ਲਾਈ ਜਾਓ, ਸਾਨੂੰ
ਫਿਰ ਮੇਰੇ ਮਨ 'ਚ ਖਿਆਲ ਆਇਆ ਕਿ ਅਸੀਂ ਕਾਲਜ ਇਕੱਠੇ ਪੜ੍ਹੇ ਹਾਂ, ਤੁਸੀਂ ਵੀ ਸਾਡੇ ਨਾਲ ਕਾਲਜ ਇਕੱਠੇ ਹੀ ਪੜ੍ਹੇ ਹੋ, ਹੁਣ ਅਸੀਂ ਮਿਲ ਵੰਡ ਕੇ ਕੰਮ ਕਰਾਂਗੇ।
ਆਹ ਪ੍ਰੀਤੀ, ਤੂੰ ਬਹੁਤ ਵਧੀਆ ਕੀਤਾ ਜਿਹੜੇ ਮੀਡੀਆ ਲਾਈਨ 'ਚ ਆ ਗਈ ਆ। ਜਿਹੜਾ ਮੀਡੀਆ ਲਾਈਨ 'ਚ ਬੰਦਾ ਆ ਜਾਂਦਾ ਨਾ, ਉਹ ਪਾਵਰ 'ਚ ਹੀ ਆ ਜਾਂਦਾ। ਆਹ ਦੇਖ, ਕਦੀ ਅਸੀਂ ਲੋਕਾਂ ਦੇ ਨਾਲ, ਕਦੀ ਕਮਿਸ਼ਨਰ ਦੇ ਨਾਲ, ਕਦੀ ਪੋਲੀਟਿਕ ਬੰਦਿਆਂ ਦੇ ਨਾਲ ਅਸੀਂ ਖਬਰਾਂ ਉਹਨਾਂ ਦੀਆਂ ਕਰਦੇ ਹੀ ਰਹਿੰਦੇ ਹਾਂ। ਇਹਦੇ ਨਾਲ ਨਾ ਸਾਡੀ ਪੁਲਿਸ ਵਾਲਿਆਂ ਨਾਲ, ਸਰਕਾਰੀ ਬੰਦਿਆਂ ਨਾਲ ਗੱਲਬਾਤ ਚੰਗੀ ਬਣ ਜਾਂਦੀ ਹੈ।
ਸਰ, ਤੁਸੀਂ ਬਿਲਕੁਲ ਠੀਕ ਕਹਿੰਦੇ ਹੋ।
ਤੁਸੀਂ ਨਾ ਮੈਨੂੰ ਸਰ ਕਹਿਣਾ ਬੰਦ ਕਰੋ, ਆਪਾਂ ਇੱਕੋ ਹੀ ਕਾਲਜ 'ਚ ਪੜ੍ਹੇ ਹਾਂ, ਮੈਨੂੰ ਗਿੱਪੀ ਕਹੋ।
ਓਕੇ ਗਿੱਪੀ।
ਗਿੱਪੀ, ਪਹਿਲੇ ਮੈਨੂੰ ਇਹ ਦੱਸ ਕਿ ਕਿਵੇਂ ਕੰਮ ਕਰਨਾ ਹੈ, ਮੀਡੀਆ ਲਾਈਨ 'ਚ ਸ਼ੁਰੂਆਤ ਕਿਵੇਂ ਕਰਨੀ ਆ। ਐਗਜ਼ਾਮਪਲ ਤੌਰ 'ਤੇ ਜਿਵੇਂ ਕੋਈ ਬੰਦਾ ਆ, ਆਪਾਂ ਉਹਦਾ ਇੰਟਰਵਿਊ ਕਰਨਾ ਆ ਤੇ ਉਹਨੂੰ ਕੀ ਕਵਾਂਗੇ, ਕਿਵੇਂ ਉਹਨਾਂ ਸ਼ੁਰੂਆਤ ਕਰਨੀ ਆ, ਸਾਨੂੰ ਥੋੜ੍ਹੀ ਜਿਹੀ ਰਿਹਰਸਲ ਕਰਾ ਦੇ ਯਾਰ, ਤਾਂ ਕਿ ਅਸੀਂ ਉਹਨਾਂ ਨਾਲ ਗੱਲਬਾਤ ਕਰ ਸਕੀਏ।
ਹਾਂ ਗਿੱਪੀ, ਕਿਵੇਂ ਲੋਕਾਂ ਨਾਲ ਬੋਲਣਾ ਹੈ, ਕਿਵੇਂ ਮੀਡੀਆ 'ਚ ਗੱਲ ਕਰਨੀ ਹੈ, ਇਹ ਸਾਨੂੰ ਵੀ ਰਿਹਰਸਲ ਕਰਵਾ ਦੇ।
ਓਕੇ, ਤੁਸੀਂ ਸਭ ਤੋਂ ਪਹਿਲਾਂ ਮਾਈਕ ਲੈਣਾ। ਤੁਸੀਂ ਜਿਹਦੀ ਵੀ ਖਬਰ ਕਰਨੀ ਹੈ ਨਾ, ਸਭ ਤੋਂ ਪਹਿਲਾਂ ਉਹਦੇ ਬਾਰੇ ਪਤਾ ਕਰਨਾ, ਫਿਰ ਉਹਦੇ ਤੋਂ ਉਹਦੇ ਕੰਮ ਦੇ ਅਕੋਰਡਿੰਗ ਹੀ ਸਵਾਲ ਕਰਨੇ ਆ। ਫੋਰ ਐਗਜ਼ਾਮਪਲ, ਹੁਣੀ ਕੌਂਸਲਰ ਦੀ ਵੋਟਾਂ ਖਤਮ ਹੋਈਆਂ, ਜੇ ਅਗਰ ਆਪਾਂ ਕਿਸੇ ਕੌਂਸਲਰ ਦੀ ਇੰਟਰਵਿਊ ਕਰਾਂਗੇ ਤਾਂ ਉਹ ਤੋਂ ਸਭ ਤੋਂ ਪਹਿਲਾਂ ਇਹੀ ਸਵਾਲ ਪੁੱਛਾਂਗੇ, ਸਰ ਤੁਸੀਂ ਜਿੱਤ ਕੇ ਸਭ ਤੋਂ ਪਹਿਲਾਂ ਵਾਰਡ 'ਚ ਕਿਹੜਾ ਕੰਮ ਕਰੋਗੇ? ਤੁਸੀਂ ਉਹਨਾਂ ਨੂੰ ਕੁਛ ਵੀ ਸਵਾਲ ਪੁੱਛ ਸਕਦੇ ਹੋ ਕਿ ਤੁਹਾਡੇ ਵਾਰਡ ਦੇ ਵਿੱਚ ਸੜਕਾਂ ਨਹੀਂ ਬਣੀਆਂ, ਗਲੀਆਂ ਜਾਂ ਨਹੀਂ ਪੱਕੀਆਂ ਹੈਗੀਆਂ, ਜਾਂ ਪਾਣੀ ਗੰਦਾ ਆ ਰਿਹਾ, ਇਹਦੇ ਬਾਰੇ ਤੁਸੀਂ ਕੁਛ ਵੀ ਪੁੱਛ ਸਕਦੇ ਹੋ, ਉਹ ਜਵਾਬ ਦੇਣਗੇ।
ਗਿੱਪੀ, ਐਨੇ ਲੋਕ 'ਚ ਮੈਂ ਕਾਉਂਸਲਰ ਨੂੰ ਕਿੱਦਾਂ ਸਵਾਲ ਕਰਾਂਗੀ?
ਪ੍ਰੀਤੀ, ਕੋਈ ਵੀ ਕੰਮ 'ਚ ਬੰਦਾ ਨਾ ਪਹਿਲੇ ਦਿਨ ਦੂਜੇ ਦਿਨ ਨਰਵਸ ਹੁੰਦਾ ਹੈ, ਹੌਲੀ ਹੌਲੀ ਉਹਨੂੰ ਆਦਤ ਪੈ ਜਾਂਦੀ ਹੈ ਕੰਮ ਕਰਨ ਦੀ, ਇਸ ਕਰਕੇ ਤੂੰ ਟੈਨਸ਼ਨ ਨਾ ਲੈ। ਗਿੱਪੀ, ਗਿੱਪੀ, ਓ ਗਿੱਪੀ।
ਉਹ ਕੁਛ ਨਹੀਂ, ਕੁਛ ਨਹੀਂ, ਕੁਛ ਨਹੀਂ। ਆਪਾਂ ਇੱਕ ਕੰਮ ਕਰਦੇ ਹਾਂ, ਕੱਲ੍ਹ ਤੋਂ ਸ਼ੁਰੂ ਕਰਦੇ ਹਾਂ ਆਪਣਾ ਕੰਮ।
ਮੇਰੇ ਵਾਰਡ 'ਚ ਨਾ ਇੱਕ ਕੌਂਸਲਰ 1200 ਵੋਟਾਂ ਨਾਲ ਜਿੱਤਿਆ। ਕੱਲ੍ਹ ਆਪਾਂ ਉਹਦਾ ਇੰਟਰਵਿਊ ਕਰਨ ਜਾਣਾ, ਫਿਰ ਆਪਾਂ ਕੱਲ੍ਹ ਤੋਂ ਸ਼ੁਰੂ ਕਰਦੇ ਹਾਂ।
ਚੱਲ ਠੀਕ ਹੈ ਫਿਰ ਗਿੱਪੀ, ਹੁਣ ਅਸੀਂ ਜਾਈਏ।
ਪ੍ਰੀਤੀ, ਤੂੰ ਜਾ ਸਕਦੀ ਹੈ। ਦੀਪੇ, ਤੂੰ ਰੁਕ ਜਾ, ਮੈਨੂੰ ਤੇਰੇ ਨਾਲ ਥੋੜ੍ਹਾ ਕੰਮ ਹੈ। ਐਕਚੁਅਲੀ ਨਾ ਅਸੀਂ ਪੂਰੇ ਸ਼ਹਿਰ ਨੂੰ ਕੱਲ੍ਹ ਕਵਰ ਕਰਨਾ ਸੀ, ਇਸ ਲਈ ਅਲੱਗ-ਅਲੱਗ ਰਿਪੋਰਟਰਾਂ ਦੀ ਨਾ ਅਲੱਗ-ਅਲੱਗ ਜਗ੍ਹਾ 'ਤੇ ਡਿਊਟੀਆਂ ਲਾਈਆਂ। ਪ੍ਰੀਤੀ, ਤੇਰੀ ਵੀ ਕੱਲ੍ਹ ਕਿਤੇ ਡਿਊਟੀ ਲਾ ਦੇਵਾਂਗੇ, ਕੋਈ ਟੈਨਸ਼ਨ ਨਾ ਲੈ।
ਮੈਂ ਇਕੱਲੀ ਨਹੀਂ ਜਾਣਾ, ਤੁਸੀਂ ਮੇਰੇ ਨਾਲ ਜਾਣਾ। ਮੈਨੂੰ ਕੀ ਪਤਾ ਉੱਥੇ ਕੀ ਕਰਨਾ ਕੀ ਨਹੀਂ ਕਰਨਾ।
ਤੂੰ ਟੈਨਸ਼ਨ ਨਾ ਲੈ ਪ੍ਰੀਤੀ।
ਓਕੇ, ਫਿਰ ਮੈਂ ਕੱਲ੍ਹ ਆਵਾਂ? ਓਕੇ ਦੀਪੇ, ਫਿਰ ਮੈਂ ਚੱਲਦੀ ਹਾਂ। ਠੀਕ ਹੈ ਗਿੱਪੀ, ਮੈਂ ਚੱਲਦੀ ਹਾਂ।
ਓਕੇ ਓਕੇ, ਕੱਲ੍ਹ ਮਿਲਦੇ ਹਾਂ, ਠੀਕ ਆ?
ਦੀਪੇ, ਤੈਨੂੰ ਇੱਕ ਗੱਲ ਪੁੱਛਾਂ ਮੈਂ?
ਪੁੱਛੋ ਪੁੱਛੋ ਸਰ ਜੀ, ਪੁੱਛੋ, ਤੁਹਾਡਾ ਤਾਂ ਕੰਮ ਹੀ ਹੈ ਸਵਾਲ ਕਰਨ ਦਾ।
ਦੀਪੇ, ਮੈਂ ਪੁੱਛਣਾ ਸੀ, ਪ੍ਰੀਤੀ ਨਾਲ ਤੇਰਾ ਕੋਈ ਚੱਕਰ ਹੈ?
ਚੱਕਰ? ਚੱਕਰ ਪ੍ਰੀਤੀ ਨਾਲ? ਪ੍ਰੀਤੀ ਨਾਲ ਮੇਰਾ ਐਕਚੁਅਲੀ ਪ੍ਰੀਤੀ ਨਾਲ ਚੱਕਰ ਹੈ।
ਓ ਯਾਰ, ਬੀ ਸੀਰੀਅਸ ਯਾਰ, ਮੈਂ ਤਾਂ ਤੈਨੂੰ ਵੈਸੇ ਪੁੱਛ ਰਿਹਾ ਕਿ ਤੇਰਾ ਤੇ ਪ੍ਰੀਤੀ ਦੇ ਵਿੱਚ ਕੁਛ ਹੈ?
ਕੁਛ ਹੈ ਕਿ ਨਹੀਂ ਹੈ? ਯਾਰ, ਤੇਰਾ ਨਾ ਸਵਾਲ ਪੁੱਛਣ ਦਾ ਤਰੀਕਾ ਗਲਤ ਆ। ਤੂੰ ਇਹ ਪੁੱਛ ਕਿ ਤੇਰਾ ਪ੍ਰੀਤੀ ਦੇ ਨਾਲ ਮਾਮਲਾ ਫਿੱਟ ਹੈ ਕਿ ਨਹੀਂ ਹੈ, ਪ੍ਰੀਤੀ ਤੇਰੇ ਨਾਲ ਪਿਆਰ ਕਰਦੀ ਹੈ ਕਿ ਤੂੰ ਉਹਦੇ ਨਾਲ ਪਿਆਰ ਕਰਦਾ ਹੈ, ਇਹ ਪੁੱਛ।
ਉਹ ਹਾਂ ਯਾਰ, ਇਹੀ ਤਾਂ ਮੈਂ ਪੁੱਛਣਾ ਚਾਹੁੰਦਾ।
ਪਹਿਲੇ ਮੈਨੂੰ ਇਹ ਦੱਸ ਕਿ ਤੂੰ ਇਹ ਗੱਲ ਮੇਰੇ ਤੋਂ ਕਿਉਂ ਪੁੱਛਣਾ ਚਾਹੁੰਦਾ ਹੈ? ਤੇਰਾ ਕੋਈ ਚੱਕਰ ਆ? ਦੱਸ ਮੈਨੂੰ।
ਹਾਂ ਯਾਰ ਦੀਪੇ, ਕਾਲਜ ਟਾਈਮ ਤੋਂ ਹੀ ਮੈਂ ਉਹਦੇ ਪਿੱਛੇ ਆ। ਉਹ ਦਿਨ ਹੈ ਅਤੇ ਅੱਜ ਦਾ ਦਿਨ ਹੈ, ਅੱਜ ਤੱਕ ਮੈਂ ਪ੍ਰੀਤੀ ਨੂੰ ਪ੍ਰਪੋਜ਼ ਨਹੀਂ ਕਰ ਸਕਿਆ।
ਵੈਰੀ ਗੁੱਡ, ਮੇਰਾ ਕਹਿਣ ਦਾ ਮਤਲਬ ਕਿ ਵੈਰੀ ਸੈਡ, ਵੈਰੀ ਸੈਡ। ਦੇਖ ਯਾਰ, ਮੇਰਾ ਪ੍ਰੀਤੀ ਦੇ ਨਾਲ ਕੋਈ ਚੱਕਰ ਨਹੀਂ, ਕੋਈ ਵੀ ਚੱਕਰ ਨਹੀਂ। ਤੂੰ ਜਿਵੇਂ ਮਰਜ਼ੀ ਉਹਦੇ ਤੇ ਡੋਰੇ ਪਾ, ਉਹਨੂੰ ਨਵੇਂ ਨਵੇਂ ਸਟਾਈਲ ਨਾਲ ਪਟਾ, ਜਿੱਥੇ ਤੱਕ ਮੇਰੀ ਲੋੜ ਆ ਮੈਨੂੰ ਦੱਸ, ਮੈਂ ਤੇਰੀ ਹੈਲਪ ਕਰਾਂਗਾ। ਪੰਜਾਬ ਦੇ ਵਿੱਚ ਵਸਦੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ Suraj Shergill. ਮੇਰੇ ਸਾਰੇ ਪੰਜਾਬ ਦੇ ਵੀਰਾਂ ਨੂੰ, ਭਰਾਵਾਂ ਨੂੰ, ਭੈਣਾਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ। ਦੇਖੋ ਜੀ, ਸਾਡਾ ਇੱਕ ਨਵਾਂ ਐਪੀਸੋਡ ਆਇਆ ਜਿਹਦਾ ਨਾਮ ਆ ਤੇਰੇ ਮੇਰੇ ਦਿਲ ਦੀਆਂ ਬੂਹੇ ਬਾਰੀਆਂ, ਤੇ ਇਹਨੂੰ ਦੇਖਣ ਵਾਸਤੇ ਤੁਸੀਂ YouTube ਤੇ ਜਾਓ, Suraj Shergill Tere Mere Pyar Diya Buhe Bariyan, ਇਹ ਕੱਢੋ ਤੇ ਸਾਹਮਣੇ ਐਪੀਸੋਡ ਆ ਜਾਏਗਾ। ਤੇ ਇਹਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਸਾਨੂੰ ਇਹ ਦੱਸਿਓ ਕਿ ਤੁਹਾਨੂੰ ਇਹ ਐਪੀਸੋਡ ਕਿਹੋ ਜਿਹਾ ਲੱਗਾ।
ਤੇ ਇੱਕ ਮੈਂ ਤੁਹਾਨੂੰ ਹੋਰ ਬੇਨਤੀ ਕਰਨਾ ਚਾਹੁੰਦਾ ਜੀ, ਦੇਖੋ ਜੀ, ਅਸੀਂ ਸਾਰੇ ਆਰਟਿਸਟ ਠੰਡ 'ਚ ਲੱਗੇ ਹੋਏ ਆ, ਦਿਨ ਰਾਤ ਕਰਕੇ ਤੁਹਾਡੇ ਵਾਸਤੇ ਵਧੀਆ ਵਧੀਆ ਐਪੀਸੋਡ ਤਿਆਰ ਕਰਦੇ ਹਾਂ ਤੇ ਤੁਸੀਂ ਐਪੀਸੋਡ ਤਾਂ ਜ਼ਰੂਰ ਦੇਖਦੇ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਦੇ। ਮੇਰੀ ਬੇਨਤੀ ਹੈ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤਾਂ ਕਿ ਸਾਨੂੰ ਨਾ ਤਾਕਤ ਮਿਲੇ ਤੇ ਆਪਾਂ ਹੋਰ ਜੋਸ਼ ਦੇ ਨਾਲ ਤੁਹਾਨੂੰ ਵਧੀਆ ਤੋਂ ਵਧੀਆ ਐਪੀਸੋਡ ਬਣਾ ਕੇ ਦੇ ਸਕੀਏ। ਤੇ ਮੇਰੇ ਵੱਲੋਂ ਇੱਕ ਵਾਰੀ ਤੁਹਾਨੂੰ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ, 2025 ਦੀਆਂ। Happy new year!
Happy new year!
Happy new year!
Sat Sri ਅਕਾਲ ਜੀ।
ਲੋ ਫੜੇ ਆਪਣੇ।